ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤੇ ਲਾਗੇ ਸ਼੍ਰੀ ਰਾਮ ਤੀਰਥ ਹੈ। ਰਾਮ ਤੀਰਥ ਦਾ ਜਿਹੜਾ ਮੰਦਿਰ ਹੈ ਬਿਲਕੁਲ ਲਾਗੇ ਹੀ ਆ, ਤੇ ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਦੋ ਸੂਈਆਂ ਤੇ ਇੱਕ ਗੱਭਣ ਆ। ਬਾਕੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਇੱਕ ਵਾਰੀ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ੍ਰੀ ਰਾਮ ਤੀਰਥ।
ਠੀਕ ਹੈ ਜੀ।
ਹਾਂਜੀ,
ਤੇ ਲੋਪੋਕੇ ਜਗਾਵੇਂ ਵਾਲੇ ਰੋਡ ਤੇ ਪਿੰਡ ਆਪਣਾ ਹਨਾ?
ਲੋਪੋ ਕੇ ਚੋਗਾਵਾਂ ਰੋਡ ਤੇ ਪੈਂਦਾ ਜੀ। ਹਾਂਜੀ, ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਹੈ, ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ।
ਹਾਂਜੀ
ਤੇ ਅੱਜ ਫਿਰ ਦੋ ਸੂਈਆਂ ਤੇ ਇੱਕ ਗੱਭਣ ਨਾ?
ਹਾਂਜੀ, ਗਾਈਆਂ ਤਾਂ ਵੱਧ ਹੀ, ਤੁਹਾਨੂੰ ਪਤਾ ਫਿਰ ਗਾਹਕ ਤਾਂ ਜ਼ਿਆਦਾ, ਹੁਣ ਕੰਮ ਥੋੜ੍ਹਾ ਖਿੱਚ ਕੇ ਹੈ, ਮਿਲਦਾ ਘੱਟ ਹੈ ਮਾਲ ਤੇ।
ਹਾਂ, ਹੁਣ ਕੰਮ ਹੁਣ ਪਿੱਛੋਂ ਥੋੜ੍ਹੀਆਂ ਜਿਹੀਆਂ ਘੱਟ ਮਿਲਦੀਆਂ ਤੇ ਗਾੜੀ ਜ਼ਿਆਦੀਆਂ ਵਿਕਣਦੀਆਂ ਸਾਰਿਆਂ ਦੀ ਇਹ।
ਹਾਂਜੀ, ਗਾਈਆਂ ਪੰਜ ਹੀ, ਦੋ ਵੈੜਾਂ ਵੇਚ ਗਈਆਂ ਰਾਤੀ।
ਹੁਣ ਬਹੁਤੇ ਵਪਾਰੀਆਂ ਨੂੰ ਇਹੀ ਆ ਵੀ ਪਿੱਛੋਂ ਨਹੀਂ ਮਾਲ ਲੱਭਣ ਦਿਆ ਤੇ ਲੈਣ ਵਾਲੇ ਗਾਹਕ ਜ਼ਿਆਦੇ ਆ।
ਹਾਂਜੀ ਹਾਂਜੀ, ਲੈਣ ਵਾਲੇ ਜ਼ਿਆਦੇ ਜੀ, ਵੇਚਣਾ ਸੌਖਾ ਵਾ, ਲੱਭਣਾ ਹੀ ਔਖਾ। ਹਾਂਜੀ ਹਾਂਜੀ,
ਹਾਂਜੀ ਹਾਂਜੀ। ਤੇ ਚਲੋ ਫਿਰ ਸ਼ੁਰੂਆਤ ਪਹਿਲਾਂ ਗੱਭਣ ਤੇ ਕਰ ਲਈਏ। ਸੂਆ ਇਹਦਾ?
ਪਹਿਲਾ ਸੂਆ ਜੀ ਵੀਰ ਜੀ।
ਅੱਛਾ,
ਹਾਂ, ਜਰਸੀ ਚ ਆਉਂਦੀ ਵੱਛੀ ਏ ਤੇ ਮਤਲਬ ਕਿ ਹਿਸਾਬ ਦੇ ਘਰੋਂ ਲਈ ਕਿਸੇ ਦੇ, ਹੁਣ ਕੋਈ ਚੱਲ ਨਹੀਂ ਸਿੰਗ ਨਹੀਂ ਦਿਖਾਏ ਗਏ, ਸਿੰਗ ਹੈਗੇ ਛੋਟੇ ਛੋਟੇ ਤਾਂ।
ਠੀਕ ਆ।
ਬਾਕੀ ਬਰੀਡ ਬਹੁਤ ਹੈ, ਮੂੰਹੋਂ ਦੋ ਦੰਦ, ਚਾਰ ਚਾਰ ਦੰਦ ਆ, ਚਾਰ ਦੰਦ ਆ ਇਹ।
ਹਾਂਜੀ ਹਾਂਜੀ। ਅੱਛਾ, ਚਾਰ ਦੰਦ ਆ ਮੂੰਹ।
ਹਾਂਜੀ, ਚਾਰ ਦੰਦ ਆ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਦੁੱਧ ਵੀ ਦੀ ਵੱਛੀ ਨੇ ਪੰਦਰਾਂ ਸੋਲਾਂ ਲੀਟਰ ਦੇਣਾ, ਮਤਲਬ ਕਿ ਹਫਤਾ ਖੜਦੀ ਆ ਲਸੂਨ ਚ।
ਠੀਕ ਆ।
ਹਾਂਜੀ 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 ਹਾਂਜੀ,
ਤੇ ਬਾਕੀ ਫੱਬਦੀ ਆ, ਚਲੋ ਜਰਸੀ ਕ੍ਰੋਸ 'ਚ ਆ। ਤੇ ਥਣ ਵੀ ਇਹਦਾ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਾ। ਥਣ ਚੰਗਾ ਪਹਿਲਾਂ ਦੇ ਹਿਸਾਬ ਨਾਲ ਹੀ ਹਲੇ ਹਵਾਨਾ ਭਰਨ ਦੀ ਆ।
ਬਹੁਤ ਵਧੀਆ ਵੱਛੀ, ਚੱਡਾ ਵੀ ਤਾਂ ਨੂੰ ਬਹੁਤ ਸੋਹਣਾ, ਪਛਾਣ ਨੂੰ ਚੰਗਾ।
ਤੇ ਬਾਕੀ ਜੇ ਢਿੱਲਾ ਢੁੱਲਾ ਹਵਾਨੇ 'ਚ ਚੰਗੀਆਂ ਵਾ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਉਤਰਾ ਇਹ ਆ ਵੀ ਥੋੜਾ ਜਿਹਾ ਸਾਡੇ ਤੋਂ ਡਰਦੀ ਜੀ ਆ। ਆ ਸਿੰਗ ਦੇ ਹੈਗੇ ਆ। ਬਾਕੀ ਉਤਰਾ ਜੰਮੀ ਪਲੀ ਚੰਗੀ ਆ,
ਬਾਨੀ ਬਹੁਤ ਹੈ ਵੀਰ ਜੀ।
ਅਜੇ ਤਿਆਰ ਹੋਣੀ ਆ ਪੂਰੀ ਆ।
ਹੈ ਪਹਿਲੇ ਮੂੰਹ ਦਾ ਥੋੜਾ ਜਿਹਾ ਗਿਆ ਨੂੰ
ਬਾਕੀ ਇਹ ਆ ਵੀ ਥੋੜਾ ਡਰਦੀ ਡਰਦੀ ਆ, ਝੱਬੂ ਝੁੱਬੂ ਨੇ ਬਦਲੇ ਆ ਇਹਦੇ।
ਥੋੜੇ ਪੈਰ ਤਿਲਕਦੇ ਆ ਥੋੜਾ ਨਾ, ਸਵੇਰੇ ਸਵੇਰੇ ਦਾ ਟਾਈਮ, ਤਰੇਲ ਜੀ ਪਈ ਆ।
ਫਿਰ ਨਵੀਂ ਜਗ੍ਹਾ ਤੇ ਆ ਕੇ ਪਸ਼ੂ ਕਈ ਵਾਰੀ ਡਰ ਜਾਂਦਾ ਆ। ਬਾਕੀ ਪਿੱਛੇ ਹਵਾਨਾ ਦੇਖ ਸਕਦੇ ਆ, ਸਾਰਾ ਹਵਾਨਾ ਭਰਨਾ ਆ ਜਾਂ ਇੰਨੇ ਪਛਾਣ।
ਇਹ ਵੀਰ ਜੀ ਜਿੱਥੋਂ ਲਈ ਆ ਨਾ, ਇਹਨੇ ਤੀਜਾ ਬੰਦਾ ਵੇਖਿਆ ਹੀ ਨਹੀਂ ਆ।
ਹਾਂਜੀ।
ਜਿਹੜੇ ਵੀਰ ਕੋਲ ਲਈ, ਆਪਣਾ ਸੱਜਣਾ ਮੋਟਰਸਾਈਕਲ ਦੀ ਦੁਕਾਨ ਹੈ ਉਹਦੀ, ਉਹਦੀ ਘਰ ਵਾਲੀ ਵਿਚਾਰੇ ਦੀ ਸਾਂਭਦੀ ਸੀ ਇਹ, ਉਹ ਪੂਰੀ ਹੋ ਗਈ ਆ ਤੇ ਉਹ ਆਂਦਾ ਮੇਰੇ ਕੋਲ ਸੂਤਰ ਨਹੀਂ ਬਹਿਣ ਡਿਆ ਕੰਮ ਨੇ, ਛੋਟੀ ਜਿਹੀ ਲਿਆ ਕੇ ਪਾਲੀ ਕਿਸੇ ਕੋਲ, ਤੇ ਅੰਦਰ ਹੀ ਰਹਿੰਦੀ ਉਹ ਜਨਾਨੀ, ਜਿਹੜੀ ਮਰਜ਼ੀ ਥੱਲੇ ਬਈ ਜਾਵੇ ਕੁਛ ਨਹੀਂ ਆਂਦੀ।
ਅੱਛਾ। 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 ਅੱਛਾ।
ਬੰਦਿਆਂ ਕੋਲ ਥੋੜਾ ਡਰਦੀ ਹਾਲ ਦੀ ਘੜੀ, ਹਟ ਜੂਗੀ ਤੁਹਾਡਾ ਕੱਲ ਨੂੰ ਬੜਾ ਫਰਕ ਪੈ ਗਿਆ ਜੋ ਲਿਆਂਦੀ ਏ।
ਅੱਛਾ। ਠੀਕ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਸਿੰਗਾ ਕਰਕੇ ਹੀ ਉਦਾਂ ਤਾਂ ਵੱਛੀ ਪੰਜਾਹ ਹਜ਼ਾਰ ਦੀ ਆ।
ਹਾਂਜੀ।
ਹਾਂਜੀ, ਹੁਣ ਵੱਛੀ ਆਪਾਂ ਦੇ ਦੇਣੀ ਅਠੱਤੀ ਹਜ਼ਾਰ ਦੀ ਵੀਰ ਜੀ, ਅਠੱਤੀ ਹਜ਼ਾਰ ਦੀ ਦੇ ਦੇਣੀ।
ਅੱਛਾ, ਅਠੱਤੀ ਹਜ਼ਾਰ ਦੀ। ਬਾਕੀ ਛੋਟ ਛਾੜ ਮੌਕੇ ਤੇ ਕਰ ਦੇਣੀ ਆ।
ਹਾਂਜੀ, ਇਹ ਇਸ ਟਾਈਮ ਦਾ ਰੇਟ ਹੈ, ਸਮਾ ਕੇ ਮੈਨੂੰ ਪਤਾ ਵੱਛੀ ਵੱਧ ਆ, ਬਾਨੀ ਬਹੁਤ ਜ਼ਿਆਦੀ ਆ, ਰਾਜੀ ਭਾਜੀ ਬੜੀ ਆ, ਤੰਦ ਪੂਰੀ ਵੇਖੋ।
ਇਹ ਆ ਵੀ ਸਾਂਭੀ ਸੁੰਭੀ ਚੰਗੀ ਆ ਉਤਰਾ, ਰੰਗ ਰੂਪ ਵੀ ਸੋਹਣਾ ਆ।
ਹਾਂਜੀ, ਪੰਜਾਬ ਵਾਲੀ ਵੱਛੀ ਹੈ। ਹਾਂਜੀ
ਤੇ ਬਾਕੀ ਚਲੋ ਸਿੰਗ ਇਹਦੇ ਹੈਗੇ ਚਿੱਟੇ ਰੰਗ ਦੇ ਤੇ
ਹਾਂਜੀ, ਮੋਟਾ ਮੋਟਾ ਡੇਲਾ, ਜਰਸੀ ਆ, ਜਰਸੀ ਚ ਆਉਂਦੀ ਆ।
ਫੱਬਦੀ ਆ ਬਾਕੀ ਜਿੰਨੀ ਵੀ ਹੈਗੀ ਆ। ਬਾਕੀ ਤਿਆਰ ਚੰਗੀ ਹੋਣੀ ਆ, ਗਾਂ ਵੀ ਹਵਾਨਾ ਚੰਗਾ ਭਰਨ ਦੀ ਆ।
ਹਾਂਜੀ
ਤੇ ਹੁਣ ਆ ਗਈ ਦੂਸਰੇ ਨੰਬਰ ਤੇ। ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਬਾਕੀ ਥਣਾਂ ਦਾ ਸਾਈਜ਼ ਮਿਲਕ ਵੇਨ ਇਹਦੇ ਵੀ ਚੰਗੀ। ਇਹਦੇ ਬਾਰੇ ਵੀ ਦੱਸ ਦਈਏ।
ਵੀਰ ਜੀ, ਇਹ ਦੂਜਾ ਸੂਆ ਬੈਠ ਸੂਈ ਜੇ, ਆਪਣੇ ਕੋਲ ਹੀ ਆਪਾਂ ਗੱਬਣ ਲਿਆਂਦੀ ਜੇ।
ਅੱਛਾ। ਠੀਕ ਆ।
ਇਹ ਨਾ ਥੋੜਾ ਉਧਰ ਕੇ ਨਾ ਮਤਲਬ ਕਿ ਜਿੱਦਾਂ ਦੂਜੇ ਥਾਂ ਤੇ ਡੰਗਰ ਨਹੀਂ ਆਪਣਾ ਸਫਰ ਤੇ ਨਹੀਂ ਹੁੰਦਾ, ਤੇ ਇਹ ਉਧਰ ਕੇ ਸੂਬੀ ਆ, ਆਪਾਂ ਕੋਲ ਸਤਾਰਾਂ ਤਰੀਕ ਦੀ ਸੂਈ ਆ, ਆਪਾਂ ਕੋਲ ਗੱਬਣ ਦੀ ਵੀਡੀਓ ਹੈਗੀ ਆ, ਆਪੇ ਸੂਈ ਆ, ਸੁੰਦੀ ਦੀ ਵੀ ਹੈਗੀ ਆ, ਵੱਛੀ ਹੀ ਮਗਰ ਇਹਦੇ ਜੀਂਦੀ, ਵੱਛੀ ਜੀਂਦੀ ਦੀ ਵੀ ਹੈਗੀ ਆ, ਮਰੀ ਦੀ ਵੀ ਹੈਗੀ।
ਆਹੋ ਕਈ ਵਾਰੀ। ਹਾਂਜੀ ਹਾਂਜੀ। ਅੱਛਾ। ਅੱਛਾ। ਅੱਛਾ।
ਠੰਡ ਬੜੀ ਸੀ, ਤੁਹਾਨੂੰ ਪਤਾ ਕੋਰਾ ਪੈਣ ਡਿਆ ਹੈ, ਤੇ ਸਾਰੀਆਂ ਪ੍ਰੋਪਰ ਵੀਡੀਓ ਹੈਗੀਆਂ ਵਾ।
ਹਾਂਜੀ ਹਾਂਜੀ। ਅੱਛਾ।
ਤੇ ਉਦੋਂ ਥਣਾਂ 'ਚ ਸ਼ਹਿਦ ਆਉਂਦਾ ਸੀ, ਅੱਜ ਮੰਨ ਲਓ ਵੀ ਪੰਜਵਾਂ ਕੁ ਦਿਨ ਹੋਇਆ, ਹੁਣ ਇਸ ਟਾਈਮ ਬਾਰਾਂ ਲੀਟਰ ਦੁੱਧ ਕਰ ਗਈ ਹੈ।
ਅੱਛਾ।
ਜਿਹੜੇ ਘਰੋਂ ਲਈ ਹੁੰਦਾ ਅਠਾਰਾਂ ਉੱਨੀ ਲੀਟਰ ਦੁੱਧ ਦਿੰਦੀ ਹੈ, ਰੋਜ਼ ਦੇ ਰੋਜ਼ ਲੀਟਰ ਦੁੱਧ ਦਾ ਮਤਲਬ ਕਿ ਵਧਣ ਡਈ ਹੈ।
ਅੱਛਾ। ਠੀਕ ਆ।
ਹਾਂਜੀ ਜੀ,
ਤੇ ਮਤਲਬ ਹੁਣ ਇਹਦਾ ਬੱਚਾ ਨਹੀਂ ਹੈਗਾ ਤੇ ਉਸ ਤਰ੍ਹਾਂ ਮਰਿਆ ਤੁਹਾਡੇ ਘਰੇ ਹੀ ਆ।
ਬੱਚੇ ਬੱਚਾ ਨਹੀਂ ਹੈਗਾ, ਬੱਚਾ ਤੇ ਮੰਗਣ ਡਈ ਆ, ਪਰ ਆਪਾਂ ਇਹ ਕੰਮ ਨਹੀਂ ਕਦੀ ਕੀਤਾ। ਮੈਂ ਬੱਚਾ ਕਾਹਨੂੰ ਦੂਜੇ ਗਾਂ ਦਾ ਤੇ ਭਾਵੇਂ ਦੂਜੀ ਗਾਂ ਦਾ ਛੱਡ ਕੇ ਬਹਿ ਜਾਓ ਥੱਲੇ, ਕੁਛ ਨਹੀਂ ਆਂਦੀ, ਪਰ ਆਪਾਂ ਇਹ ਕੰਮ ਨਹੀਂ ਕਰਨਾ।
ਹਾਂਜੀ ਹਾਂਜੀ।
ਇਹ ਇੱਦਾਂ ਹੀ ਮਿਲ ਪੈਂਦੀ, ਕਾਹਨੂੰ ਇਹ ਹਿਲਦੀ ਨਹੀਂ ਕਰਮ ਵਾਲੀ।
ਨਾਲੇ ਇਹੋ ਜਿਹੇ ਕੰਮ ਕਰਨੇ ਵੀ ਨਹੀਂ ਚਾਹੀਦੇ।
ਹਾਂਜੀ ਜੀ, ਇਹ ਹਿਲਦੀ ਨਹੀਂ ਕਰਮ ਵਾਲੀ, ਇੱਦਾਂ ਹੀ ਬਹਿ ਜੀਦਾ ਬਾ।
ਹੁਣ ਪੱਕਾ ਕਿੰਨਾ ਤਿਆਰ ਇਹਦੇ ਕੋਲ?
ਹੁਣ ਬਾਰਾਂ ਲੀਟਰ ਇਸ ਟਾਈਮ ਮੈਂ ਕੋਈ ਬੌਲਾ ਮੰਨ ਲਏ, ਭਾਵੇਂ ਦੁੱਧ ਮੰਨ ਲਏ, ਜੇ ਪੰਜ ਸੱਤ ਦਿਨ ਕਰ ਦੁੱਧ ਅਠਾਰਾਂ ਲੀਟਰ ਹੀ ਕਰ ਜੂਗੀ
ਠੀਕ ਹੈ। ਤੇ ਬਾਕੀ ਇਹ ਆ ਵੀ ਸੂਈ ਵੀ ਤੁਹਾਡੇ ਘਰੇ ਹੀ ਆ।
ਸੂਈ। ਸਾਰੀਆਂ ਵੀਡੀਓ ਆਪਣੇ ਕੋਲ ਪ੍ਰੋਪਰ ਹੈਗੀਆਂ।
ਤੇ ਤੋਰੋ ਫਿਰ ਇਹਨੂੰ। ਬਾਕੀ ਰੰਗ ਰੂਪ ਕੱਦ ਕਾਠ ਦੀ ਚੰਗੀ ਆ। ਬਾਕੀ ਹਵਾਨੇ ਤੇ ਵੀ ਨਾੜਾਂ ਚੰਗੀਆਂ। ਉਹ ਦੇਖ ਸਕਦੇ ਜੀ, ਮਿਲਕ ਵੇਨ ਵੀ ਚੰਗੀ ਲੱਗੀ। ਲੈ ਜਾ ਵੀਰ ਜੀ ਫਿਰ।
ਮੌਸਮ ਠੰਡਾ ਆ ਹੁਣ, ਉਹਦੇ ਕਰਕੇ ਕਈ ਵਾਰੀ ਬੱਚੇ ਉੱਪਰ ਥੱਲੇ ਹੋ ਜਾਂਦੇ ਆ, ਨਹੀਂ ਸਾਂਭੇ ਜਾਂਦੇ ਕਈ ਵਾਰੀ ਪੂਰੇ।
ਥੋੜੀ ਜਿਹੀ ਇੱਕ ਸਾਈਡ ਤੇ ਨਾ ਭਲ ਜੀ ਵੀ ਹੈਗੀ ਹੈ ਪਰਲੀ ਸਾਈਡ ਤੇ।
ਅੱਛਾ।
ਹਾਂਜੀ, ਕੱਲ ਜ਼ਿਆਦਾ ਸੀ ਤੇ ਅੱਜ ਤਾਂ ਘਟ ਗਈ ਅੱਗੇ।
ਅੱਛਾ, ਤੇ ਮੁੱਲ ਫਿਰ ਇਹਦਾ?
ਹਾਂਜੀ, ਮੈਂ ਕਿਹਾ ਵੀਰ ਜੀ ਉਹਦਾ ਤਾਂ ਮਤਲਬ ਕਿ ਜੇ ਪੂਰੇ ਦਿਨਾਂ ਦੇ ਪੂਰਾ ਸਹੀ ਸਲਾਮਤ ਹੁੰਦੀ, ਉਹਦਾ ਤੇ ਮੁੜ ਕੇ ਤਾਂ ਸੱਠ ਹਜ਼ਾਰ ਦੀ ਵੈੜ ਵੇਚਣੀ ਸੀ।
ਹਾਂਜੀ,
ਹੁਣ ਆਪਾਂ ਪੰਜਾਹ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਖੁੱਲਾ ਕਰ ਦੋਗੇ ਮਨ ਤਾਂ ਕੋ ਫੋਨ ਲਾਵੇ ਇੱਕ ਵਾਰੀ ਹਨਾ ਬਸ।
ਹਾਂਜੀ, ਕਰ ਦਾਂਗੇ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਇੱਕ ਆ ਵੀ ਸੂਈ ਸਵਾਈ ਆ,
ਇਹ ਵੀ ਸੂਈ ਸਵਾਈ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਅੱਜ ਅੱਠਾਂ ਕੁ ਦਿਨਾਂ ਦੀ ਸੂਈ ਜੇ, ਵੱਛੀ ਮਗਰ ਜੇ ਇਹਦੇ।
ਅੱਛਾ,
ਇਹਦੇ ਥੱਲੇ ਵੀ ਮਤਲਬ ਕਿ ਦੁੱਧ ਬਾਰਾਂ ਲੀਟਰ ਹੈਗਾ ਵਾ, ਗਿਆਰਾਂ ਕਹਿ ਕੇ ਦੇਣੀ ਆਪਾਂ।
ਤੋਰੋ ਫਿਰ ਇਹਨੂੰ ਵੀ।
ਦੁੱਧ ਕੱਦ ਵਜਣ ਵਾਲੀ ਵੱਡੀ ਆ ਵੈੜ, ਦੁੱਧ ਪੰਦਰਾਂ ਲੀਟਰ ਆਰਾਮ ਨਾਲ ਕਰੂਗੀ ਵੀਰ ਜੀ।
ਇਹ ਕਿੰਨਾ ਕੁ ਦੁੱਧ ਕਰ ਜੂਗੀ ਉਤਰਾ? ਠੀਕ ਹੈ ਜੀ।
ਥੋੜੀ ਕਿਸੇ ਨੇ ਸਾਂਭੀ ਘੱਟ ਸੀ, ਕੱਦ ਵਜਣ ਵਾਲੀ ਆ, ਸ਼ੈੱਡ ਵਾਲੀ ਵੈੜ ਆ ਦੁੱਧ। ਦੁੱਧ ਵਿੱਚ ਧਿਆਨ,
ਇਹਦੇ ਮਗਰ ਵੱਛੀ ਆ, ਵੱਛੀ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਇਹ ਆ ਵੀ ਕੱਦ ਕਾਠ ਚੰਗਾ ਵਾ ਇਹਦਾ ਵੀ।
ਦੁੱਧ ਬਾਰਾਂ ਲੀਟਰ ਹੀ ਹੋਊਗਾ, ਆਪਾਂ ਗਿਆਰਾਂ ਦੱਸਣ ਦੇ, ਦੁੱਧ ਵੀ ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਕੱਢੂਗੀ। ਥੋੜੀ ਨਾ ਸਾਂਭੀ ਕਿਸੇ ਨੇ ਘੱਟ, ਚਾਰੂ ਚੂਰੂ ਬੜੀ ਆ, ਸਾਡੇ ਕੋਲ ਆ ਕੇ ਤੇ ਮੂੰਹ ਨਹੀਂ ਪੁੱਟਦੀ, ਸਾਡੇ ਕੋਲ ਆ ਕੇ ਤੇ ਹਿਲਦੀ ਨਹੀਂ ਆ। ਵੇਖੋ ਲੇੜੀ ਪਈ, ਰੱਜੀ ਪਈ ਪੂਰੀ।
ਠੀਕ ਆ।
ਉੱਥੇ ਨਹੀਂ ਸੇਵਾ ਇੰਨੀ ਵੰਡੇ ਆਉਂਦੀ ਹੁੰਦੀ ਸੀ।
ਆ ਥਣ ਵੀ ਇਹਦੇ ਦੇਖ ਸਕਦੇ ਜੀ।
ਬਾਕੀ ਭਾਅ ਆਪਾਂ ਜਾਇਜ਼ ਹੀ ਦੇ ਦੇਣਾ ਇਹਦਾ।
ਤੋਰ ਤੋਂ ਲੈ ਜਾਓ ਫਿਰ।
ਇਹ ਇੱਥੋਂ ਬੜੇ ਪੁੱਟਦੇ ਗੱਲ ਆ। ਵੱਛੀ ਵਿਖਾ ਦਿਓ ਜੀ, ਆਹ ਵੱਛੀ ਜੀ।
ਉਹ ਵੱਛੀ ਜੀ ਇਹਦੀ,
ਹਾਂਜੀ,
ਆਹ ਵਾਲੀ ਵੱਛੀ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵੀਰ ਜੀ ਵੇਖ ਲਓ, ਕੱਦ ਵਜਨ ਇਹਦੇ ਨਾਲੋਂ ਵੀ ਵੱਡਾ ਵਾ, ਉਹਦੇ ਨਾਲੋਂ ਵੀ ਵੱਡਾ ਇਹਦਾ ਹਨਾ।
ਹਾਂਜੀ ਹਾਂਜੀ
ਮਤਲਬ ਕਿ ਥੋੜੀ ਕਿਸੇ ਨੇ ਪਹਿਲਾਂ ਸਾਂਭੀ ਘੱਟ ਹੀ ਸੀ ਉੱਥੇ, ਮਤਲਬ ਕਿ ਜ਼ਿਆਦਾ ਗਾਈਆਂ ਦੇ ਵਿੱਚ ਤੈਨੂੰ ਪਤਾ ਉੱਦਾਂ ਦਾ ਸਾਂਭ ਕਈ ਵਾਰ ਹੁੰਦੀ ਹੈ ਨਾ।
ਹਾਂਜੀ ਹਾਂਜੀ।
ਤੇ ਮੁੱਲ ਇਸ ਟਾਈਮ ਬਿਲਕੁਲ ਜਾਇਜ਼ ਹੀ ਦੇ ਦੇਣੀ ਆਪਾਂ, ਜਾਇਜ਼ ਮਿਲੀ ਹੈ।
ਅੱਛਾ।
ਹਾਂਜੀ, ਮੁੱਲ ਕਰਨ ਭਾਵੇਂ ਪੰਜਾਹ ਕਰ ਹਜ਼ਾਰ ਕਰੋ, ਬਤਾਲੀ ਹਜ਼ਾਰ ਚ ਮਾਨਤਾ ਕਰ ਦਾਂਗੇ, ਬਤਾਲੀ ਚ ਮਾਨਤਾ ਕਰ ਦਾਂਗੇ।
ਅੱਛਾ, ਬਤਾਲੀ ਹਜ਼ਾਰ ਚ ਬਾਕੀ ਮੌਕੇ ਤੇ ਛੋਟ ਛਾਟ ਹੋ ਜਾਊਗੀ।
ਹਾਂਜੀ, ਬਾਕੀ ਕੱਦ ਵਜਨ ਵਾਲੀ ਗਾਂ ਆਰਾਮ ਨਾਲ, ਠ- ਮੌਸਮ ਵਧੀਆ, ਇਹਨੇ ਦੁੱਧ ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਦੇਈ ਜਾਣਾ।
ਠੀਕ ਆ।
ਸ਼ੈੱਡ ਵਾਲੀ ਗਾਂ ਵਾ ਵੱਡੀ, ਕੱਦ ਵਜਨ ਜਾਨ ਨਾਲ ਪੂਰੀ ਨਾਲੇ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਮੇਰੀ ਸੂਈਆਂ ਇੱਥੇ ਆ ਕੇ ਭੈਣ ਭਰਾ ਤਸੱਲੀ ਕਰੇ, ਜਿਹੜੀ ਗੱਭਣ ਆ ਪਿੱਛੇ ਦੀ ਆਪਣੀ ਗਰੰਟੀ ਹੋਊਗੀ, ਬਾਕੀ ਆਪਣੀ ਆ ਕੇ ਤਸੱਲੀ ਕਰੇ ਵੀਰ ਜੀ।
ਹਾਂਜੀ,
ਹਾਂ ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਜੋ ਵੀ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਸੂਈਆਂ ਦੀ ਦੋ ਟਾਈਮ ਚਵਾਈ ਕੇ ਕਰਕੇ ਖੜੋ ਤੇ ਗੱਬਣ ਆਪਣੀ ਪਾਸ ਕਰਕੇ ਖੜੋ।